ਬਾਬਾ ਕਾਲੀ ਸਿੰਘ ਦੀ ਯਾਦ ਵਿੱਚ ਜਿਹੜਾ ਕਬੱਡੀ ਟੂਰਨਾਮੈਂਟ ਕਰਾਇਆ ਗਿਆ ਤੇ ਤੁਹਾਨੂੰ ਇਨਾਮ ਵਜੋਂ ਟਰੈਕਟਰ ਦਿੱਤਾ ਗਿਆ, ਤੇ ਕੀ ਕਹਿਣਾ ਚਾਹੋਗੇ?
ਬਹੁਤ ਮਿਹਰਬਾਨੀ ਜਿਹੜੇ ਵੀਰ ਭਰਾਵਾਂ ਨੇ ਆਪਣੇ ਇੰਨਾ ਮਾਣ ਦਿੱਤਾ ਜੀ। ਮੇਰੀ ਇੰਨੀ ਔਕਾਤ ਨਹੀਂ ਹੈਗੀ, ਪਰ ਚਲੋ ਉਹਨਾਂ ਨੇ ਬਹੁਤ ਬੜਾ ਮਾਣ ਦਿੱਤਾ ਜੀ।
ਤੇ ਕਿਸ ਤਰ੍ਹਾਂ ਦਾ ਉਪਰਾਲਾ ਰਿਹਾ ਹੈ?
ਬਹੁਤ ਵਧੀਆ ਭਾਜੀ, ਮੇਰੇ ਜਿੰਨੇ ਵੀ ਭਰਾ ਨੇ ਬਹੁਤ ਸਾਥ ਦਿੰਦੇ ਨੇ, NRI ਵੀਰ ਨੇ ਆਪਣੇ, ਜਿੰਨੇ ਵੀ ਬਾਹਰ ਨੇ, ਆਪਣੇ ਇੱਥੇ ਨੇ, ਬਹੁਤ ਸਾਥ ਦਿੰਦੇ ਨੇ।
ਸਰ, ਕਿਸ ਤਰ੍ਹਾਂ ਦੀ ਰੂਟੀਨ ਰਹਿੰਦੀ ਤੁਹਾਡੀ?
ਰੂਟੀਨ ਭਾਜੀ ਸਵੇਰੇ ਆਪਣੇ ਮਾਰਨਿੰਗ ਉੱਠਣਾ ਪੈਂਦਾ 5-6 ਵਜੇ, ਮਿਹਨਤ ਲਾਉਣੀ ਪੈਂਦੀ ਆ, ਗਰਾਊਂਡ ਜਾਣਾ ਪੈਂਦਾ ਜੀ, ਹਰ ਇੱਕ ਪ੍ਰੈਕਟਿਸ ਕਰਨੀ ਪੈਂਦੀ ਹੈ।
ਤੇ ਕਿਸ ਤਰ੍ਹਾਂ ਦਾ ਸਹਿਯੋਗ ਰਹਿੰਦਾ ਪਰਿਵਾਰ ਦਾ?
ਬਹੁਤ ਵਧੀਆ ਪਰਿਵਾਰ ਆਪਣੇ, ਮੇਰੇ ਫਾਦਰ ਸਾਹਿਬ ਨੇ, ਇਹਨਾਂ ਦਾ ਬਹੁਤ ਸਹਿਯੋਗ ਆ, ਇਸੇ ਕਰਕੇ ਮੈਂ ਕਬੱਡੀ ਖੇਡਣ ਲੱਗਿਆ ਜੀ।
ਸਰ, ਨੌਜਵਾਨਾਂ ਨੂੰ ਕੀ
ਇਹ ਕਬੱਡੀ ਖੇਡਦੇ ਰਹੇ ਨੇ ਤੇ ਇਹਨਾਂ ਕਰਕੇ ਮੈਂ ਇੱਥੇ ਤੱਕ ਆਇਆ।
ਸਰ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਾਰੇ ਨੌਜਵਾਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਬਚੋ, ਆਪਣੀ ਮਿਹਨਤ ਲਾਓ, ਕੋਈ ਵੀ ਫੀਲਡ 'ਚ ਨੇ, ਕੋਈ ਵੀ ਗੇਮ 'ਚ ਨੇ, ਕੋਈ ਐਥਲੈਟਿਕ ਕਰਦਾ, ਕੋਈ ਵੀ ਕੁਝ ਕਰਦਾ, ਉਹਦੇ ਵਿੱਚ ਅੱਗੇ ਜਾਓ, ਮਿਹਨਤ ਕਰੋ, ਬਹੁਤ ਵਧੀਆ।
ਅੱਜ ਤੁਹਾਡੇ ਬੇਟੇ ਨੇ ਜਿਹੜਾ ਆ ਨਾਂ ਰੋਸ਼ਨ ਕਰ ਦਿੱਤਾ ਹੈ ਆਪਣਾ ਤੇ ਤੁਹਾਡੇ ਪਰਿਵਾਰ ਦਾ ਤੇ ਨਾਲ ਪਿੰਡ ਦਾ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਅਸੀਂ ਕਹਿੰਦੇ ਹਾਂ ਵੀ ਸਾਰੇ ਬੱਚੇ ਇਦਾਂ ਹੋਣ। ਸਾਡੇ ਬਹੁਤ ਹੀ ਘੱਟ ਵਾ ਬੱਚੇ ਖੇਡਣ ਵਾਲੇ, ਜਿੱਦਾਂ ਮਤਲਬ ਕਬੱਡੀ ਵਾਲੇ। ਅਸੀਂ ਕਹਿੰਦੇ ਹਾਂ ਹੋਰ ਮੁੰਡੇ ਹੋਣ ਇਹਨਾਂ ਨਾਲ, ਵਧੀਆ ਟੀਮ ਇਹਨਾਂ ਦੀ ਬਣੇ ਤੇ ਆਪਣੇ ਮਤਲਬ ਸੰਯੋਗ ਹੋਏ ਮੁੰਡਿਆਂ ਦਾ, ਹੋਰ ਵਧੀਆ ਮੈਚ ਹੋਣ ਇਲਾਕੇ 'ਚ।
ਸਰ, ਮਾਂ ਖੇਡ ਕਬੱਡੀ ਹੈ, ਪਰ ਲੋਕੀ ਇਹਦੇ ਵੱਲ ਰੁਝਾਨ ਘੱਟ ਹੈਗਾ।
ਰੁਝਾਨ ਬਹੁਤ ਘੱਟ ਆ ਸਰ, ਬਹੁਤ ਘੱਟ ਵਾ, ਵੱਧ ਹੋਣਾ ਚਾਹੀਦਾ ਵਾ। ਅਸੀਂ ਕਹਿੰਦੇ ਹਾਂ ਸੋਹਣੇ ਸੋਹਣੇ ਪਲੇਅਰ ਵਧੀਆ ਹੋਣ ਇਹਦੇ ਤੋਂ ਵੀ, ਜਿੱਦਾਂ ਨਵੇਂ ਪਲੇਅਰ ਉੱਠਣ ਤੇ ਵਧੀਆ ਪ੍ਰਦਰਸ਼ਨ ਕਰਨ, ਵਧੀਆ ਆਪਣਾ ਪੰਜਾਬ ਵਧੀਆ ਬਣੇ, ਪੰਜਾਬ ਦਾ ਨਾਮ ਰੋਸ਼ਨ ਹੋਵੇ।
ਪੰਜਾਬ ਦਾ ਨਾਂ
ਅੱਜ ਕਿਸ ਤਰ੍ਹਾਂ ਦਾ ਲੱਗ ਰਿਹਾ, ਕੀ ਮਹਿਸੂਸ ਹੋ ਰਿਹਾ ਬੇਟੇ ਨੇ ਏਡਾ ਵੱਡਾ ਇਨਾਮ ਜਿੱਤਿਆ?
ਬਹੁਤ ਮੈਨੂੰ ਖੁਸ਼ੀ ਹੋ ਰਹੀ ਹੈ ਸਰ, ਬਹੁਤ ਖੁਸ਼ੀ ਹੋ ਰਹੀ ਆ। ਵਧੀਆ ਮੁੰਡਾ ਮਿਹਨਤ ਲਾਉਂਦਾ ਆਪਣਾ।
ਤੇ ਤੁਸੀਂ ਆਪ ਵੀ ਬਹੁਤ ਵੱਡੇ ਪਲੇਅਰ ਰਹੇ ਹੋ, ਤੇ ਕਿਸ ਤਰ੍ਹਾਂ ਦਾ?
ਹਾਂਜੀ, ਰਹੇ ਆ ਜੀ। ਬਹੁਤ ਵਧੀਆ ਰਿਹਾ। ਮੈਂ ਇੱਥੇ ਜੋੜਾ ਛੱਤਰਾ ਮੈਂ ਗਈ ਰਿਹਾ, ਮੇਰਾ ਇਲਾਕੇ 'ਚ ਬੜਾ ਮਾਣ ਸਨਮਾਨ ਆ। ਇਹ ਭਾਜੀ ਹੁਣ ਮੈਨੂੰ ਜਾਣਦੇ ਆ ਸਾਰੇ ਤੇ ਬੜਾ ਉਹ ਆਪਾਂ ਪ੍ਰੇਮ ਬਣਾਇਆ ਲੋਕਾਂ ਨਾਲ ਜੀ। ਹਾਂਜੀ, ਅਸੀਂ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਸਾਰੇ ਬੱਚੇ ਵਧੀਆ ਮਿਹਨਤ ਕਰਨ, ਨਸ਼ੇ ਤੋਂ ਬਚਣ ਤੇ ਵਧੀਆ ਜਿਹੜਾ ਵਾ ਆਪਣਾ ਸਿਹਤ ਬਣਾਉਣ,
ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਸਪੋਰਟਸ ਵੱਲ ਧਿਆਨ ਦੇ।
ਸਪੋਰਟਸ ਵੱਲ ਧਿਆਨ।
ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ, ਮੇਰੇ ਸਾਰੇ ਭਰਾ ਨੇ, ਮੈਂ ਉਹਨਾਂ ਨੂੰ ਆਪਣੇ ਰੂਬਰੂ ਕਰਨਾ ਚਾਹੁੰਦਾ ਵਾਂ। ਸਾਰੇ ਮੇਰੇ ਵੀਰ ਭਰਾ ਨੂੰ।
ਨਾਲੇ ਕਈ ਰਹਿ ਵੀ ਗਏ ਵੀਰ।
ਚੱਲ ਕਰ ਲਓ।